ਜ਼ੁਲਮ ਹੀ ਕਰਨਾ ਏ ਆਪਣੀ ਜਾਨ ਤੇ। ਜੇ ਕਰਾਂ ਸ਼ਿਕਵਾ ਕਿਸੇ ਨਾਦਾਨ ਤੇ, ਜ਼ੁਲਮ ਹੀ ਕਰਨਾ ਏ ਆਪਣੀ ਜਾਨ ਤੇ। ਹਿਰਖ ਹੁੰਦਾ ਏ ਬੜਾ ਇਨਸਾਨ ਤੇ, ਤੋਹਮਤਾਂ ਲਾਉਂਦਾ ਏ ਜਦ ਸ਼ੈਤਾਨ ਤੇ। ਹਿਰਖ ਹੁੰਦਾ ਏ ਬੜਾ ਇਨਸਾਨ ਤੇ, ਤੋਹਮਤਾਂ ਲਾਉਂਦਾ ਏ ਜਦ ਸ਼ੈਤਾਨ ਤੇ। ਮੁੱਲਾਂ ਦਾ ਨੇਕੀ ਬਦੀ ਦਾ ਫਲਸਫਾ,
ਵਾਹ ਵਾਹ ਵਾਹ।
ਮੁੱਲਾਂ ਦਾ ਨੇਕੀ ਬਦੀ ਦਾ ਫਲਸਫਾ ਘੁੰਮਦਾ ਏ ਆਪਣੇ ਨਫੇ ਨੁਕਸਾਨ ਤੇ। ਮੁੱਲਾਂ ਦਾ ਨੇਕੀ ਬਦੀ ਦਾ ਫਲਸਫਾ ਘੁੰਮਦਾ ਏ ਆਪਣੇ ਨਫੇ ਨੁਕਸਾਨ ਤੇ। ਇਸ਼ਕ ਤੇ ਨਹੀਂ ਹਰਫ ਆਉਣਾ ਚਾਹੀਦਾ, ਇਸ਼ਕ ਤੇ ਨਹੀਂ ਹਰਫ ਆਉਣਾ ਚਾਹੀਦਾ, ਆਣੀ ਜਾਣੀ ਚੀਜ਼ ਹੈ ਈਮਾਨ ਤੇ। ਇਸ਼ਕ ਤੇ ਨਹੀਂ ਹਰਫ ਆਉਣਾ ਚਾਹੀਦਾ, ਆਣੀ ਜਾਣੀ ਚੀਜ਼ ਹੈ ਈਮਾਨ ਤੇ। ਮੈਂ ਬੇਈਮਾਨ ਹਾਂ, ਨਜ਼ਮ ਹੈ ਬੇਈਮਾਨ।
ਵਾਹ।
ਮੈਂ ਬੇਈਮਾਨ ਹਾਂ ਤੇ ਮੈਨੂੰ ਇਸ ਆਪਣੀ ਡਾਢੀ ਖੂਬੀ ਤੇ ਡਾਢਾ ਮਾਣ ਏ ਕਿ ਬੇਈਮਾਨ ਹਾਂ। ਮੈਂ ਬੇਈਮਾਨ ਹਾਂ ਤੇ ਮੈਨੂੰ ਇਸ ਆਪਣੀ ਡਾਢੀ ਖੂਬੀ ਤੇ ਡਾਢਾ ਮਾਣ ਏ ਕਿ ਬੇਈਮਾਨ ਹਾਂ। ਜਦੋਂ ਵੀ ਵੇਲਾ ਉਹ ਯਾਦ ਕਰਨਾ ਤੇ ਮਾਣ ਕਰਨਾ ਮੈਂ ਬੇਈਮਾਨ ਹਾਂ। ਜਦੋਂ ਕਿਸੇ ਨੇ ਸੀ ਪਹਿਲੀ ਵਾਰੀ, ਮੈਂ ਬੇਈਮਾਨ ਹਾਂ, ਸੁਣ ਲਓ ਕੋਈ ਗੱਲ ਨਹੀਂ, ਐਂਡ ਤੇ ਦਾਦ ਦੇ ਲਿਆ ਜੀ। ਮੈਂ ਬੇਈਮਾਨ ਹਾਂ, ਮੈਨੂੰ ਭੁਲਾ ਹੀ ਦਿੱਤਾ। ਮੈਂ ਬੇਈਮਾਨ ਹਾਂ ਤੇ ਮੈਨੂੰ ਇਸ ਆਪਣੀ ਡਾਢੀ ਖੂਬੀ ਤੇ ਡਾਢਾ ਮਾਣ ਏ ਕਿ ਬੇਈਮਾਨ ਹਾਂ। ਜਦੋਂ ਵੀ ਵੇਲਾ ਉਹ ਯਾਦ ਕਰਨਾ ਤੇ ਮਾਣ ਕਰਨਾ ਮੈਂ ਬੇਈਮਾਨ ਹਾਂ। ਜਦੋਂ ਕਿਸੇ ਨੇ ਸੀ ਪਹਿਲੀ ਵਾਰੀ ਨਜ਼ਰ ਝੁਕਾ ਕੇ ਤੇ ਮੁਸਕਰਾ ਕੇ ਬੜੀ ਹੀ ਨਰਮੀ ਦੇ ਨਾਲ ਮੇਰਾ ਇਹ ਹੱਥ ਫੜਿਆ ਤੇ ਫੇਰ ਹੌਲੀ ਜਿਹੀ ਆਖ ਦਿੱਤਾ, ਵੇ ਬੇਈਮਾਨਾ।
ਜਦੋਂ ਕਿਸੇ ਨੇ ਸੀ ਪਹਿਲੀ ਵਾਰੀ ਨਜ਼ਰ ਝੁਕਾ ਕੇ ਤੇ ਮੁਸਕਰਾ ਕੇ ਬੜੀ ਹੀ ਨਰਮੀ ਦੇ ਨਾਲ ਮੇਰਾ ਇਹ ਹੱਥ ਫੜਿਆ ਤੇ ਫੇਰ ਹੌਲੀ ਜਿਹੀ ਆਖ ਦਿੱਤਾ, ਵੇ ਬੇਈਮਾਨਾ। ਉਹ ਬੁੱਲ੍ਹ ਕੀ ਸੀ ਜਨਾਬ ਹਿੱਲੇ, ਸੀ ਟਹਿਣੀਆਂ ਤੋਂ ਗੁਲਾਬ ਹਿੱਲੇ, ਗੁਨਾਹ ਮਰ ਗਏ ਸਵਾਬ ਹਿੱਲੇ, ਮੁਹੱਬਤਾਂ ਵੱਲ ਸ਼ਬਾਬ ਹਿੱਲੇ ਤੇ ਰੂਹ ਚੋਂ ਸਾਰੇ ਅਜ਼ਾਬ ਹਿੱਲੇ।
क्या बात है, क्या बात है, क्या बात है।
ਉਹ ਬੁੱਲ੍ਹ ਕੀ ਸੀ ਜਨਾਬ ਹਿੱਲੇ, ਸੀ ਟਹਿਣੀਆਂ ਤੋਂ ਗੁਲਾਬ ਹਿੱਲੇ, ਗੁਨਾਹ ਮਰ ਗਏ ਸਵਾਬ ਹਿੱਲੇ, ਮੁਹੱਬਤਾਂ ਵੱਲ ਸ਼ਬਾਬ ਹਿੱਲੇ ਤੇ ਰੂਹ ਚੋਂ ਸਾਰੇ ਅਜ਼ਾਬ ਹਿੱਲੇ। ਮੈਂ ਉਸੇ ਦਿਨ ਤੋਂ ਹੀ ਬੇਈਮਾਨ ਹਾਂ। ਮੈਂ ਉਸੇ ਦਿਨ ਤੋਂ ਹੀ ਬੇਈਮਾਨ ਹਾਂ। ਕਿਸੇ ਵੀ ਪਹਿਲੀ ਤੋਂ ਚੰਗੀ ਸ਼ੈ ਨੂੰ ਜਾਂ ਵੇਖਣਾ ਵਾਂ ਤੇ ਡੋਲ ਜਾਣਾ, ਲੋਕੀ ਕਹਿੰਦੇ ਨੇ ਬੇਈਮਾਨ। ਕਿਸੇ ਵੀ ਪਹਿਲੀ ਤੋਂ ਚੰਗੀ ਸ਼ੈ ਨੂੰ ਜਾਂ ਵੇਖਣਾ ਵਾਂ ਤੇ ਡੋਲ ਜਾਣਾ, ਲੋਕੀ ਕਹਿੰਦੇ ਨੇ ਬੇਈਮਾਨ ਏ। ਮੈਂ ਬੇਈਮਾਨ ਹਾਂ। ਮੈਂ ਹਰ ਜ਼ਮਾਨੇ ਦੇ ਸੱਜਰੇ ਤੇ ਨਰੋਏ ਸੱਚ ਨੂੰ ਸਲਾਮ ਕਰਨਾ। ਮੈਂ ਹਰ ਜ਼ਮਾਨੇ ਦੇ ਸੱਜਰੇ ਤੇ ਨਰੋਏ ਸੱਚ ਨੂੰ ਸਲਾਮ ਕਰਨਾ ਤੇ ਵੇਖਣਾ ਵਾਂ ਕਿ ਕੱਲ੍ਹ ਕੀ ਸੀ ਤੇ ਅੱਜ ਕੀ ਏ। ਗਵੇੜ ਲਾਉਣਾ ਵਾਂ ਆਉਂਦੀ ਕੱਲ੍ਹ ਦਾ। ਕਿਸੇ ਜ਼ਮਾਨੇ ਦੇ ਇੱਕੋ ਸੱਚ ਦਾ ਹੀ ਤੌਕ ਗਲ ਵਿੱਚ ਮੈਂ ਪਾ ਨਹੀਂ ਸਕਦਾ। ਮੈਂ ਹਰ ਜ਼ਮਾਨੇ ਦੇ ਸੱਜਰੇ ਤੇ ਨਰੋਏ ਸੱਚ ਨੂੰ ਸਲਾਮ ਕਰਨਾ ਤੇ ਵੇਖਣਾ ਵਾਂ ਕਿ ਕੱਲ੍ਹ ਕੀ ਸੀ ਤੇ ਅੱਜ ਕੀ ਏ। ਗਵੇੜ ਲਾਉਣਾ ਵਾਂ ਆਉਂਦੀ ਕੱਲ੍ਹ ਦਾ। ਕਿਸੇ ਜ਼ਮਾਨੇ ਦੇ ਪਰਸੋਂ ਤੇ ਨਹੀਂ ਨਾ। ਮੈਂ ਤੇ ਬੇਕੈਦ ਆਂ ਬੁੱਲ੍ਹੇ ਵਾਂਗੂ ਤੇ ਚੌਧੀ ਤਬਕੀ ਹੈ ਸੈਰ ਮੇਰਾ। ਮੈਂ ਆਪਣੇ ਬਾਹੂ ਦਾ ਹਾਂ ਪਿਆਰਾ, ਕਦਮ ਅਗੇਰੇ ਕਿਵੇਂ ਨਾ ਰੱਖਾਂ। ਮੇਰਾ ਸਲਾਮਤ ਹੈ ਇਸ਼ਕ ਯਾਰੋ, ਮੈਂ ਬੇਈਮਾਨ ਹਾਂ, ਮੈਂ ਬੇਈਮਾਨ।
क्या बात है, क्या बात है, क्या बात है।
ਇੱਕ ਮਿੰਟ ਜਰਾ ਦੋ।
अच्छा, जरा जल्दी आप चले जाएं, वो डिस्टर्ब हो गया।
ਸਾਬਰ ਸਾਹਿਬ, ਗੁਜ਼ਾਰਿਸ਼ ਹੈ ਕਿ ਅੱਖੀਆਂ ਤੇ ਕੋਈ ਅੱਖੀਆਂ ਤੇ ਸ਼ਾਇਰੀ ਸੁਣਾਓ। ਸ਼ਾਇਰ ਸਾਹਿਬ ਅੱਖੀਆਂ ਨੇ ਨਾ।
ਦੋ ਸ਼ੇਰ ਜਿਹੜੇ ਮੈਂ ਸੁਣਾ ਦੇਣਾ ਤੁਹਾਨੂੰ। ਹਾਲੀ ਤੀਕ ਨਹੀਂ ਭੁੱਲੀਆਂ ਅੱਖਾਂ, ਹਾਲੀ ਤੀਕ ਨਹੀਂ ਭੁੱਲੀਆਂ ਅੱਖਾਂ, ਲੰਮੀ ਚੁੱਪ ਤੇ ਖੁੱਲੀਆਂ ਅੱਖਾਂ। ਹਾਲੀ ਤੀਕ ਨਹੀਂ ਭੁੱਲੀਆਂ ਅੱਖਾਂ, ਲੰਮੀ ਚੁੱਪ ਤੇ ਖੁੱਲੀਆਂ ਅੱਖਾਂ। ਤੋਬਾ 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 ਤੋਬਾ, ਤੋਬਾ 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 ਤੋਬਾ, ਜੋਬਨ ਜ਼ੁਲਫਾਂ ਬੁੱਲੀਆਂ ਅੱਖਾਂ। ਰੰਗਤ ਮਹਿਕ ਨਫਾਸਤ ਉਹਦੇ ਬੁੱਲਾਂ ਦੀ, ਰੰਗਤ ਮਹਿਕ ਨਫਾਸਤ ਉਹਦੇ ਬੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਏ ਫੁੱਲਾਂ ਦੀ। ਰੰਗਤ ਮਹਿਕ ਨਫਾਸਤ ਉਹਦੇ ਬੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਏ ਫੁੱਲਾਂ ਦੀ। ਸਾਰੀ ਉਮਰ ਸਜ਼ਾ ਭੁਗਤਣੀ ਪੈਂਦੀ ਏ ਅਕਸਰ ਵਕਤੋਂ ਪਹਿਲਾਂ ਹੋਈਆਂ ਭੁੱਲਾਂ ਦੀ। ਸਾਰੀ ਉਮਰ ਸਜ਼ਾ ਭੁਗਤਣੀ ਪੈਂਦੀ ਏ ਅਕਸਰ ਵਕਤੋਂ ਪਹਿਲਾਂ ਹੋਈਆਂ ਭੁੱਲਾਂ ਦੀ। ਯਾਰਾਂ ਮੇਰੇ ਗਲ ਦੀ ਫਾਹੀ ਬਣਾ ਲਈ ਏ ਮੇਰੇ ਵੱਲੋਂ ਦਿੱਤੀਆਂ ਗਈਆਂ ਖੁੱਲਾਂ ਦੀ। ਯਾਰਾਂ ਮੇਰੇ ਗਲ ਦੀ ਫਾਹੀ ਬਣਾ ਲਈ ਏ ਮੇਰੇ ਵੱਲੋਂ ਦਿੱਤੀਆਂ ਗਈਆਂ ਖੁੱਲਾਂ ਦੀ। ਮੈਂ ਪੱਥਰ ਦੀ ਬੇੜੀ ਲੈ ਕੇ ਟੁਰਿਆ ਵਾਂ, ਮੈਂ ਪੱਥਰ ਦੀ ਬੇੜੀ ਲੈ ਕੇ ਟੁਰਿਆ ਵਾਂ, ਮੈਨੂੰ ਕੀ ਪਰਵਾਹ ਏ ਛੱਲਾਂ ਛੁੱਲਾਂ ਦੀ। ਮੈਂ ਪੱਥਰ ਦੀ ਬੇੜੀ ਲੈ ਕੇ ਟੁਰਿਆ ਵਾਂ, ਮੈਨੂੰ ਕੀ ਪਰਵਾਹ ਏ ਛੱਲਾਂ ਛੁੱਲਾਂ ਦੀ। ਤੇ ਰੱਬ ਦੇ ਨਾਂ ਤੇ ਬੰਦੇ ਮਾਰੀ ਜਾਣਾ ਏ, ਰੱਬ ਦੇ ਨਾਂ ਤੇ ਬੰਦੇ ਮਾਰੀ ਜਾਣਾ ਏ, ਤੇਰੇ ਪੰਡਤ ਫਾਦਰ ਦੀ ਤੇ ਮੁੱਲਾਂ ਦੀ। ਰੱਬ ਦੇ ਨਾਂ ਤੇ ਬੰਦੇ ਮਾਰੀ ਜਾਣਾ ਏ, ਤੇਰੇ ਪੰਡਤ ਫਾਦਰ ਦੀ ਤੇ ਮੁੱਲਾਂ ਦੀ। ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ, ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ, ਕੀ ਸਮਝਾਂ ਫਿਰ ਹਰ ਮਾੜੇ ਤੇ ਤਗੜੇ ਪਿੱਛੇ ਤੂੰ ਏ।
ਰੱਬਾ, ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿੱਲਦਾ, ਕੀ ਸਮਝਾਂ ਫਿਰ ਹਰ ਮਾੜੇ ਤੇ ਤਗੜੇ ਪਿੱਛੇ ਤੂੰ ਏ। ਲੱਗਦੇ ਪਏ ਨੇ ਜਿਹੜੇ ਸਾਨੂੰ ਰਗੜੇ, ਪਿੱਛੇ ਤੂੰ ਏ। ਮਸਜਿਦ ਮੰਦਰ ਤੇ ਗਿਰਜੇ ਦੇ ਝਗੜੇ ਪਿੱਛੇ ਤੂੰ ਏ। ਇੰਨੇ ਖੂਨ ਖਰਾਬੇ ਦੇ ਵਿੱਚ ਤੈਨੂੰ ਕੀ ਏ ਮਿਲਦਾ? ਰੱਬਾ, ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿੱਲਦਾ। ਰੱਬਾ, ਬੇਸ਼ੱਕ ਜੱਗ ਦੀ ਹਰ ਇੱਕ ਸ਼ੈ ਦਾ ਮਾਲਕ ਤੂੰ ਏ। ਰੱਬਾ, ਬੇਸ਼ੱਕ ਜੱਗ ਦੀ ਹਰ ਇੱਕ ਸ਼ੈ ਦਾ ਮਾਲਕ ਤੂੰ ਏ। ਤੇਰੀ ਸ਼ੈ ਦਾ ਇੱਥੇ ਮਾਲਕ ਬਣਦਾ ਜਿਹੜਾ ਕੀ ਏ? ਉਲਟਾ ਕਾਫਰ ਆਖਣ ਜੇ ਮੈਂ ਦੱਸਾਂ ਕਿਹੜਾ ਕੀ ਏ। ਤੂੰ ਕਾਦਰ ਏਂ, ਕਰ ਦੇਵੇਂ ਜੇ ਸਾਂਝਾ ਵਿਹੜਾ ਕੀ ਏ।
ਕੀ ਏ?
ਮਲਕੀਅਤ ਦੇ ਰੌਲੇ ਕਿਉਂ ਜਦ ਸਭ ਦਾ ਖਾਲਕ ਤੂੰ ਏ। ਰੱਬਾ, ਬੇਸ਼ੱਕ ਜੱਗ ਦੀ ਹਰ ਇੱਕ ਸ਼ੈ ਦਾ ਮਾਲਕ ਤੂੰ ਏ। ਤੇ ਰੱਬਾ, ਕਿੱਥੇ ਤੇਰਾ ਸੱਤਰ ਮਾਵਾਂ ਵਾਲਾ ਪਿਆਰ? ਰੱਬਾ, ਕਿੱਥੇ ਤੇਰਾ ਸੱਤਰ ਮਾਵਾਂ ਵਾਲਾ ਪਿਆਰ? ਜੇਕਰ ਵੇਖ ਰਿਹਾ ਏ, ਤੇਰੀ ਕਿਉਂ ਨਹੀਂ ਨਿਕਲੀ ਚੀਕ? ਮੁੱਲਾ ਆਖੇ ਵੈਰੀ ਤੇਰੇ ਨਾਂ ਨੂੰ ਲਾਉਂਦਾ ਏ ਲੀਕ, ਇਹਦਾ ਮਤਲਬ ਤਾਕਤਵਰ ਏ ਤੇਥੋਂ ਤੇਰਾ ਸ਼ਰੀਕ। ਰੱਬਾ, ਕਿੱਥੇ ਤੇਰਾ ਸੱਤਰ ਮਾਵਾਂ ਵਾਲਾ ਪਿਆਰ? ਜੇਕਰ ਵੇਖ ਰਿਹਾ ਏ, ਤੇਰੀ ਕਿਉਂ ਨਹੀਂ ਨਿਕਲੀ ਚੀਕ? ਵੈਰੀ ਆਖੇ, ਮੁੱਲਾ ਆਖੇ ਵੈਰੀ ਤੇਰੇ ਨਾਂ ਨੂੰ ਲਾਉਂਦਾ ਏ ਲੀਕ, ਇਹਦਾ ਮਤਲਬ ਤਾਕਤਵਰ ਏ ਤੇਥੋਂ ਤੇਰਾ ਸ਼ਰੀਕ। ਆਪਣੇ ਵੈਰੀ ਲਈ ਕਿਉਂ ਨਹੀਂ ਤੂੰ ਜਬਾਰ ਕਹਾਰ? ਰੱਬਾ, ਕਿੱਥੇ ਤੇਰਾ ਸੱਤਰ ਮਾਵਾਂ ਵਾਲਾ ਪਿਆਰ? ਗੱਲ ਏ ਵੇਲੇ ਦੀ, ਟੋਰ ਏ ਵੇਲੇ ਦੀ। ਗੱਲ ਏ ਵੇਲੇ ਦੀ, ਟੋਰ ਏ ਵੇਲੇ ਦੀ। ਉਹ ਵੇਲਾ ਸਕਰਾਤ ਦਾ ਸੀ ਤੇ ਇਹ ਵੇਲਾ ਮੇਰਾ ਏ। ਤੇਰੇ ਮੂੰਹ ਵਿੱਚ ਲੱਦਾਂਗਾ ਇਹ ਜ਼ਹਿਰ ਪਿਆਲਾ ਤੇਰਾ ਏ।
क्या बात है, क्या बात है, क्या बात।
ਗੱਲ ਏ ਵੇਲੇ ਦੀ, ਟੋਰ ਏ ਵੇਲੇ ਦੀ। ਉਹ ਵੇਲਾ ਸਕਰਾਤ ਦਾ ਸੀ ਤੇ ਇਹ ਵੇਲਾ ਮੇਰਾ ਏ। ਤੇਰੇ ਮੂੰਹ ਵਿੱਚ ਲੱਦਾਂਗਾ, ਇਹ ਜ਼ਹਿਰ ਪਿਆਲਾ ਤੇਰਾ ਏ। ਉਹ ਮੈਂ ਲਾਇਲਪੁਰ ਮੁਸ਼ਾਇਰਾ ਪੜ੍ਹ ਰਿਹਾ ਸੀ ਇਸ ਤਰ੍ਹਾਂ, ਤੇ ਬੁੱਲ੍ਹੇ ਸ਼ਾਹ ਦਾ ਇਹ ਸ਼ੇਰ ਹੈ ਕਿ ਆਸ਼ਿਕ ਹੋਇਓ ਰੱਬ ਦਾ, ਹੋਈ ਮਲਾਮਤ ਲਾਖ, ਤੈਨੂੰ ਕਾਫਰ ਕਾਫਰ ਆਖਦੇ, ਤੂੰ ਆਹੋ ਆਹੋ ਆਖ। ਤੇ ਉਹ ਮੇਰੀ ਨਜ਼ਮ ਇਸ ਕੰਟੀਨਿਊਟੀ 'ਚ ਕਿ ਬੁੱਲ੍ਹਿਆ ਅੱਜ ਵੀ ਕਾਫਰ ਮੈਨੂੰ ਕਾਫਰ ਆਖਣ ਤੇ, ਅੱਗੋਂ ਆਵਾਜ਼ ਆਈ ਕਿ ਤੂੰ ਆਹੋ ਆਹੋ ਆਖ। ਮੈਂ ਕਿਹਾ ਨਹੀਂ, ਹੁਣ ਨਹੀਂ ਆਖਣਾ ਆਹੋ। ਬੁੱਲ੍ਹਿਆ ਅੱਜ ਵੀ ਕਾਫਰ ਮੈਨੂੰ ਕਾਫਰ ਆਖਣ ਤੇ, ਆਹੋ ਆਹੋ ਕਹਿ ਕੇ ਜੇਕਰ ਮੈਂ ਵੀ ਟਾਲ ਗਿਆ, ਬਲਦਾ ਕਿੰਜ ਰਵੇਗਾ ਜੋ ਤੂੰ ਦੀਵਾ ਬਾਲ ਗਿਆ। ਆਹੋ ਆਹੋ ਕਹਿ ਕੇ ਜੇਕਰ ਮੈਂ ਵੀ ਟਾਲ ਗਿਆ, ਬਲਦਾ ਕਿੰਜ ਰਵੇਗਾ ਜੋ ਤੂੰ ਦੀਵਾ ਬਾਲ ਗਿਆ। ਜੇ ਇਹ ਭੇਤ ਨਾ ਖੁੱਲ੍ਹਾ ਤੇ ਫਿਰ ਮੇਰਾ ਹਾਲ ਗਿਆ। ਸੱਚ ਦਾ ਮੱਚ ਮਚਾਵਾਂ ਜਾਂ ਫਿਰ ਅਲਫੋਂ ਹੋਵਾਂ ਬੇ। ਬੁੱਲ੍ਹਿਆ ਅੱਜ ਵੀ ਕਾਫਰ ਮੈਨੂੰ ਕਾਫਰ ਆਖਣ ਤੇ। ਬੁੱਲ੍ਹਿਆ ਲੋਕੀਂ ਲੁੱਟੀ ਜਾਵਣ ਪੜ੍ਹ ਪੜ੍ਹ ਅਸਤਗਫਾਰ। ਨਿੱਤ ਪੜ੍ਹਨਾ ਹੈ ਅਸਤਗਫਾਰ, ਕੈਸੀ ਤੋਬਾ ਹੈ ਯਾਰ। ਬੁੱਲ੍ਹੇ ਸ਼ਾਹ ਦੀ ਕਾਫੀ ਹੈ। ਨਿੱਤ ਪੜ੍ਹਨਾ ਹੈ ਅਸਤਗਫਾਰ, ਕੈਸੀ ਤੋਬਾ ਹੈ ਯਾਰ। ਇੱਕ ਵਾਰੀ ਤੋਬਾ ਕਰ ਲਈ, ਠੀਕ ਹੈ, ਚੌਵੀਆਂ ਘੰਟਿਆਂ ਚ ਪੰਜ ਵਾਰੀ ਅਸਤਗਫਾਰ। ਬੁੱਲ੍ਹਿਆ ਲੋਕੀ ਲੁੱਟੀ ਜਾਵਣ ਪੜ੍ਹ ਪੜ੍ਹ ਅਸਤਗਫਾਰ। ਰੋਜ਼ੇ, ਹੱਜ, ਜ਼ਕਾਤ, ਨਮਾਜ਼ਾਂ, ਬਖਸ਼ਿਸ਼ ਦੇ ਸਭ ਹੀਲੇ। ਰੋਜ਼ੇ, ਹੱਜ, ਜ਼ਕਾਤ, ਨਮਾਜ਼ਾਂ, ਬਖਸ਼ਿਸ਼ ਦੇ ਸਭ ਹੀਲੇ। ਕਰ ਕਰ ਕੇ ਬਖਸ਼ਾਈ ਜਾਵਣ ਘੜ ਘੜ ਨਵੇਂ ਵਸੀਲੇ। ਅੰਦਰ ਬੈਠਾ ਪਾਪ ਦਾ ਫਣੀਅਰ ਕਿਹੜਾ ਜੋਗੀ ਕੀਲੇ। ਜੁਰਮਾਂ ਦੇ ਦਰਵਾਜ਼ੇ ਖੁੱਲ੍ਹੇ, ਧਰਮਾਂ ਦੇ ਦਰਬਾਰ। ਬੁੱਲ੍ਹਿਆ ਲੋਕੀ ਲੁੱਟੀ ਜਾਵਣ ਪੜ੍ਹ ਪੜ੍ਹ ਅਸਤਗਫਾਰ।